ਅਸੀਂ ਤਾਂ ਬੜੇ ਦੁੱਖ ਨਾਲ ਦੱਸ ਰਹੇ ਹਾਂ ਕਿ ਇਹ ਦੂਜੀ ਵਾਰ, ਪਿਛਲੇ ਸਾਲ ਵੀ ਇਹੀ ਕੁਝ ਹੋਇਆ ਸੀ ਬਾਰਿਸ਼ਾਂ ਦੇ ਨਾਲ। ਉਸ ਵੇਲੇ ਵੀ ਮਾਨਯੋਗ ਤਿਵਾੜੀ ਸਾਹਿਬ ਵੀ, ਗੋਲਡੀ ਸਾਹਿਬ ਇੱਥੇ ਪਹੁੰਚੇ ਸੀਗੇ। ਉਹਨਾਂ ਨੇ ਉਸ ਵੇਲੇ ਵੀ ਇਹਦਾ ਜਿੰਨਾ ਵੀ ਹੋ ਸਕਿਆ ਕਰਵਾਇਆ ਸੀਗਾ। ਔਰ ਇਸ ਵਾਰ ਦੁਬਾਰਾ ਇਹ ਜਿਹੜਾ ਪਾਣੀ ਹੈ, ਇਹਨੇ ਫੇਰ ਮਾਰ ਕੀਤੀ ਹੈ ਸਾਡੇ ਪਿੰਡ ਨੂੰ। ਜਿਹੜੇ ਚਾਰ ਰਸਤੇ ਜੁੜਦੇ ਹੈ, ਦੋ ਮੇਨ ਸੜਕਾਂ ਇਹ ਤੇ ਤੀਜੀ ਜਿਹੜੀ ਹੈ ਰੋੜਾਂ ਦੀ ਘਾਗੋਂ ਵੱਲ ਨੂੰ ਜੁੜਦੀ ਲਿੰਕ, ਉਹ ਵੀ ਤੋੜੀ ਹੈ। ਔਰ ਇਹਨੂੰ ਅਸੀਂ ਤਕਰੀਬਨ ਕੱਲ੍ਹ ਦੇ ਲੱਗੇ ਹੋਏ ਹਾਂ ਤੇ ਰਸਤਾ ਸਾਰੇ ਟੁੱਟੇ ਹੋਏ ਹੈ ਤੇ ਸਾਰੀ ਜਿਹੜੀ ਸਾਡੇ ਨਗਰ ਨਿਵਾਸੀ ਹੈ, ਇਹ ਵੀ ਮੁੰਡੇ ਨੌਜਵਾਨ ਵੀ ਸਾਰੇ ਲੱਗੇ ਹੋਏ ਹੈ। ਔਰ ਇੰਨਾ ਵਧੀਆ ਸਾਡਾ ਪਿੰਡ ਹੈ ਜਿਹੜਾ ਕਿ ਬਾਰਿਸ਼ਾਂ ਹਰ ਸਾਲ ਇਹਨੂੰ ਨੁਕਸਾਨ ਕਰ ਦਿੰਦੀਆਂ ਔਰ ਪਹਿਲਾਂ ਕਦੀ ਇੱਧਰ ਪਾਣੀ ਨਹੀਂ ਆਇਆ। ਪਿੱਛਿਓਂ ਅਸੀਂ ਮੰਗ ਕਰਦੇ ਹਾਂ, ਮੈਂ ਪਿਛਲੇ ਸਾਲ ਵੀ ਡੀਸੀ ਸਾਹਿਬ ਤੋਂ ਮੰਗ ਕੀਤੀ ਸੀ ਕਿ ਉਹ ਜਲਦੀ ਤੋਂ ਜਲਦੀ ਸਾਡੇ ਜਿਹੜੀ ਪਿੱਛਿਓਂ ਖੱਡ ਦੀ ਜਾਂ ਨਹਿਰ ਦੀ ਜਿਹੜੀ ਹੈ ਪਾਣੀ ਆਉਂਦਾ, ਉਹਦੀ ਸਫਾਈ ਕਰਾ ਕੇ ਬੰਨ੍ਹ ਲਗਾਏ ਜਾਣ। ਪਰ ਉਹਦਾ ਜਿਹੜਾ ਸਾਨੂੰ ਪਿਛਲੇ ਸਾਲ ਵੀ ਕੋਈ ਪਿੰਡ ਲਈ ਜਿਹੜਾ ਮੁਆਵਜ਼ਾ ਹੈ ਜਾਂ ਹੜ੍ਹਾਂ ਦਾ ਜਾਂ ਜੋ ਵੀ ਹੈ, ਉਹ ਨਹੀਂ ਮਿਲਿਆ। ਅਸੀਂ ਕਿਸੇ ਵੀ ਤਰ੍ਹਾਂ ਸਾਡੇ ਪਿੰਡ ਦੇ ਨੌਜਵਾਨ ਵੀਰ ਹੈ, ਸਾਡਾ ਨਗਰ, ਇਹਨਾਂ ਨੇ ਜਿੱਦਾਂ ਵੀ ਉਪਰਾਲਾ ਕੀਤਾ ਤੇ ਲਾਈਟ ਜਿਹੜੀ ਹੈ ਉਹ ਕੱਲ੍ਹ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਗੋਲਡੀ ਸਾਹਿਬ ਨੂੰ, ਇਹਨਾਂ ਨੇ ਕਹਿ ਕੇ ਉਹਨਾਂ ਨੂੰ, ਐਕਸੀਅਨ ਸਾਹਿਬ ਨੂੰ, ਉਹ ਆ ਕੇ ਇੱਥੇ ਬੈਠ ਕੇ ਚਾਲੂ ਕਰਵਾ ਗਏ ਸੀਗੇ ਤੇ ਰਸਤੇ ਦੁਆਲੇ ਲੱਗੇ। ਅੱਜ ਫੇਰ ਅਸੀਂ ਮਾਨਯੋਗ ਲਵ ਕੁਮਾਰ ਗੋਲਡੀ ਜੀ ਜਿਹੜੇ ਐਕਸ ਐਮਐਲਏ ਆ, ਉਹਨਾਂ ਨੇ ਆ ਕੇ ਸਾਡਾ ਇਸ ਹਾਲਤ ਨੂੰ ਦੇਖ ਕੇ ਜਿਹੜਾ ਸਾਡਾ ਦੁੱਖ ਨੂੰ ਵੰਡਾਇਆ ਹੈ ਔਰ ਜਿੰਨਾ ਵੀ ਹੋ ਸਕਿਆ ਉਹਨਾਂ ਵੱਲੋਂ ਉਪਰਾਲਾ, ਅਸੀਂ ਉਹਨਾਂ ਨੂੰ ਸਾਰੇ ਨਗਰ ਵੱਲੋਂ ਬੇਨਤੀ ਕਰਦੇ ਹਾਂ ਵੀ ਕਰਵਾਉਣ ਤੇ ਅਸੀਂ ਇਹਨਾਂ ਦਾ ਸ਼ੁਕਰਾਨਾ ਕਰਦੇ ਹਾਂ ਔਰ ਸਾਰੇ ਨਗਰ ਨਿਵਾਸੀਆਂ ਦਾ ਵੀ ਸ਼ੁਕਰਾਨਾ ਕਰਦੇ ਹਾਂ ਜਿਹੜੇ ਬੰਦੇ ਸਾਡੇ ਨਾਲ ਟਰੈਕਟਰਾਂ ਦੇ ਨਾਲ ਲੱਗੇ ਹੋਏ ਆ। ਤੇ ਮਹਾਰਾਜ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਨੂੰ ਬਚਾ ਕੇ ਰੱਖਣ ਇਸ ਇਹੋ ਜਿਹੀਆਂ ਜਿਹੜੀਆਂ ਹੜ੍ਹਾਂ ਦੀਆਂ ਮਾਰਾਂ ਤੋਂ। ਇੰਨਾ ਕਹਿੰਦਾ ਹੋਇਆ ਮੈਂ ਸਾਰੇ ਨਗਰ ਨਿਵਾਸੀਆਂ ਦਾ ਔਰ ਮਾਨਯੋਗ ਆਏ ਹੋਏ ਗੋਲਡੀ ਸਾਹਿਬ ਦਾ ਬੜਾ ਧੰਨਵਾਦ ਕਰਦਾ।
ਪਿਛਲੇ ਦਿਨੀਂ ਸਾਡੇ ਇੱਥੇ ਗੜ੍ਹਸ਼ੰਕਰ ਇਲਾਕੇ 'ਚ ਜਿਹੜੀ ਭਾਰੀ ਵਰਖਾ ਹੋਈ ਹੈ ਔਰ ਉਹਦੇ ਨਾਲ ਜਿਹੜਾ ਕਾਫੀ ਪਿੰਡਾਂ 'ਚ ਸਾਡੇ ਇੱਥੇ ਨੁਕਸਾਨ ਹੋਇਆ। ਜਿਵੇਂ ਬੀਤ ਏਰੀਏ ਤੋਂ ਸ਼ੁਰੂ ਕਰੀਏ, ਪੰਡੋਰੀ ਪਿੰਡ ਤੋਂ, ਟਿੱਬੀਆਂ ਤੋਂ, ਔਰ ਉਸ ਪਾਣੀ ਨੇ ਨੀਚੇ ਆ ਕੇ ਜਿਹੜੀ ਹੈ ਉਹ ਇਹਨਾਂ ਪਿੰਡਾਂ 'ਚ, ਨੰਗਲਾ ਵਗੈਰਾ ਸਾਰਿਆਂ 'ਚ ਇਹਨਾਂ 'ਚ ਮਾਰ ਕੀਤੀ ਹੈ। ਆਹ ਹਾਲਾਤ ਤੁਸੀਂ ਦੇਖ ਲਿਆ ਕਿ ਪਾਣੀ ਨੇ ਸਾਰੇ ਰਸਤੇ ਜਿਹੜੇ ਨੰਗਲਾ ਪਿੰਡ ਨੂੰ ਜਾਂਦੇ ਸੀਗੇ ਔਰ ਇੱਥੋਂ ਤੱਕ ਕਿ ਜ਼ਿਮੀਂਦਾਰ ਜਿਹਨਾਂ ਆਪਣੇ ਪੁੱਤਾਂ ਵਾਂਗੂ ਜਿਹੜੀ ਪਾਲੀ ਹੋਈ ਫਸਲ, ਝੋਨਾ ਫਸਲ, ਉਹ ਸਾਰੀ ਦੀ ਸਾਰੀ ਜਿਹੜੀ ਹੈਗੀ ਬਰਬਾਦ ਕਰਤੀ। ਕੋਈ ਪਰਮਾਤਮਾ ਦਾ ਜਿਹੜਾ ਕਹਿਰ ਇਹਦੇ ਰੂਪ 'ਚ ਜਿਹੜੇ ਲੋਕਾਂ ਨੂੰ ਦੇਖਣ ਨੂੰ ਮਿਲਿਆ।
ਔਰ ਪਿਛਲੀ ਵਾਰ ਵੀ, ਇਸ ਤੋਂ ਪਹਿਲਾਂ ਵੀ ਜਦੋਂ ਪਾਣੀ ਆਇਆ ਸੀ, ਤਾਂ ਹੀ ਪਿੰਡ ਵਾਲਿਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇਹਨਾਂ ਦੇ ਉੱਦਮ ਸਦਕਾ ਇਹ ਰਸਤਾ ਦੁਬਾਰਾ ਚਾਲੂ ਹੋਇਆ ਸੀ। ਔਰ ਇਸੇ ਢੰਗ ਨਾਲ ਪਿਛਲੀ ਵਾਰ ਵੀ ਫਸਲਾਂ ਦਾ ਨੁਕਸਾਨ ਜਿਹੜਾ ਲੋਕਾਂ ਦਾ, ਉਹ ਬਹੁਤ ਜ਼ਿਆਦਾ ਹੋਇਆ। ਔਰ ਅਸੀਂ ਸਰਕਾਰ ਕੋਲ ਇਹ ਬੇਨਤੀ ਕਰਦੇ ਹਾਂ, ਕਿਉਂਕਿ ਕੱਲ੍ਹ ਮੈਂ ਤਹਿਸੀਲਦਾਰ ਸਾਹਿਬ ਨਾਲ ਤੇ ਬਾਕੀ ਅਫਸਰ ਸਾਹਿਬਾਨਾਂ ਨਾਲ ਗੱਲ ਕੀਤੀ ਸੀਗੀ ਔਰ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀਗਾ ਇਸ ਗੱਲ ਦਾ ਕਿ ਇਹਨਾਂ ਦਾ ਜਿਹੜਾ ਅਸੀਂ ਕੇਸ ਬਣਾ ਕੇ ਜਿਹੜਾ ਸਰਕਾਰ ਨੂੰ ਭੇਜਾਂਗੇ ਤੇ ਸਰਕਾਰ ਜਲਦ ਤੋਂ ਜਲਦ, ਉਹਨਾਂ ਤੋਂ ਮੰਗ ਕਰਾਂਗੇ ਕਿ ਇਹਨਾਂ ਨੂੰ ਸਾਰਿਆਂ ਨੂੰ ਜਿਨ੍ਹਾਂ ਜਿਨ੍ਹਾਂ ਦਾ ਜਿੰਨਾ ਜਿੰਨਾ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਦਿੱਤਾ ਜਾਵੇ। ਔਰ ਮੇਰੀ ਸਾਰਿਆਂ ਤੋਂ ਇਹ ਹੱਥ ਜੋੜ ਕੇ ਬੇਨਤੀ ਹੈ ਔਰ ਖਾਸ ਤੌਰ ਤੇ ਪੰਜਾਬ ਸਰਕਾਰ ਤੋਂ ਕਿ ਉਹ ਇਹ ਸਾਰਾ ਕੁਝ ਦੇਖ ਕੇ, ਕਿਉਂਕਿ ਕਈ ਜ਼ਿਮੀਂਦਾਰ ਭਰਾਵਾਂ ਨੇ ਜਿਹੜੇ ਆਪਣੇ ਛੋਟੀ ਜਿਹੀ ਖੇਤੀ ਕਰਦੇ ਹੈ, ਉਹਨਾਂ ਦਾ ਐਡਾ ਵੱਡਾ ਨੁਕਸਾਨ ਜਿਹੜਾ ਹੈ, ਉਹ ਨਾ ਪੂਰਾ ਹੋਣ ਵਾਲਾ ਘਾਟਾ ਹੈ। ਕੱਲ੍ਹ ਗੱਲ ਕਰਕੇ ਇਹਨਾਂ ਦੀ ਜਿਹੜੀ ਲਾਈਟ ਹੈ, ਉਹ ਤਾਂ ਚਾਲੂ ਹੋ ਗਈ ਸੀ, ਪਰ ਆਹ ਰਸਤੇ ਦੀ ਹਾਲਤ ਤੁਸੀਂ ਦੇਖ ਰਹੇ ਹੋ। ਇਹ ਪਿਛਲੀ ਵਾਰ ਵੀ 5-7 ਦਿਨ ਇਸੇ ਢੰਗ ਨਾਲ ਬੰਦ ਰਿਹਾ, ਪਿੰਡ ਸਾਰੇ ਗੜ੍ਹਸ਼ੰਕਰ ਨਾਲੋਂ ਕੱਟਿਆ ਰਿਹਾ। ਇਸ ਵਾਰ ਫੇਰ ਦੁਬਾਰਾ ਜਿਹੜਾ ਹੈਗਾ ਕੁਦਰਤ ਦਾ ਉਹੀ ਕਹਿਰ ਜਿਹੜਾ ਹੈਗਾ ਉਹ ਦੁਬਾਰਾ ਦੇਖਣ ਨੂੰ ਮਿਲਿਆ। ਸੋ ਅਸੀਂ ਤਾਂ ਇਸ ਸਮੇਂ ਦੇ ਉੱਪਰ ਸਾਰੇ ਵੀਰਾਂ ਭਰਾਵਾਂ ਨੂੰ, ਨੰਗਲਾ ਨਿਵਾਸੀਆਂ ਨੂੰ ਇੱਕ ਢਾਂਢਸ ਦਾ ਹੀ ਕੰਮ ਦੇ ਸਕਦੇ ਹਾਂ ਔਰ ਅਫਸਰ ਸਾਹਿਬਾਨਾਂ ਨਾਲ ਔਰ ਸਰਕਾਰ ਤੋਂ ਮੰਗ ਕਰਾਂਗੇ ਕਿ ਜਲਦ ਤੋਂ ਜਲਦ ਇਹਨਾਂ ਦੇ ਰਸਤੇ ਦਾ ਔਰ ਪਲੱਸ ਇਹਨਾਂ ਦਾ ਜਿੰਨਾ ਨੁਕਸਾਨ ਹੋਇਆ ਹੈ ਜ਼ਿਮੀਂਦਾਰ ਭਰਾਵਾਂ ਦਾ ਔਰ ਘਰਾਂ 'ਚ ਜਿਨ੍ਹਾਂ ਦੇ ਪਾਣੀ ਵੜਿਆ ਹੈਗਾ, ਕਈ ਘਰ ਜਿਹੜੇ ਹੈਗੇ ਆ ਪੰਡੋਰੀ ਪਿੰਡ 'ਚ ਡਿੱਗ ਪਏ ਹੈ ਔਰ ਕਈਆਂ ਦੀਆਂ ਕੰਧਾਂ ਡਿੱਗ ਪਈਆਂ, ਕਈਆਂ ਦਾ ਸਮਾਨ ਜਿਹੜਾ ਹੈਗਾ ਸਾਲ ਭਰ ਦਾ ਦਾਣੇ ਘਰਾਂ 'ਚ ਰੱਖੇ ਹੋਏ ਸੀਗੇ, ਬਿਸਤਰੇ ਕੱਪੜੇ ਰੱਖੇ ਹੋਏ ਸੀਗੇ, ਉਹ ਸਾਰੇ ਦੇ ਸਾਰੇ ਨੁਕਸਾਨੇ ਗਏ ਆ। ਉਹਨਾਂ ਦਾ ਜਲਦ ਤੋਂ ਜਲਦ ਜਿਹੜਾ ਹੈਗਾ ਸਰਕਾਰ ਕੋਸ਼ਿਸ਼ ਕਰੇ ਤੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾ ਸਕੇ, ਜਿਹਨਾਂ ਨਾਲ ਲੋਕ ਆਪਣਾ ਜਿਹੜਾ ਹੈਗਾ ਜੀਵਨ ਪੱਧਰ ਚਲਾ ਸਕਣ।